ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਇੱਕ ਤੁਹਾਡੇ ਲਈ ਇੱਕ ਹੋਰ ਘੈਂਟ ਜਿਹੀ ਵੀਡੀਓ ਲੈ ਕੇ ਆਏ, ਜਿਹਦੇ ਕਿ ਪਰੀ ਦਾ ਆਸ਼ਿਕ ਦੇਖ ਸਕਦੇ ਹੋ ਕਿ ਪਰੀ ਨੂੰ ਗਾਣਾ ਟੈਗ ਕਰਕੇ ਲਾਇਆ ਉਹਨੇ, ਤੇ ਜਿਹਦੇ ਕਿ ਉਹਨੂੰ ਪਤਾ ਹੀ ਕਿ ਉਹ ਮਾਮਾ ਬਣ ਕੇ ਉਹ ਏਡਾ ਬੜਾ ਢਿੱਡ ਕੱਢੀ ਖੜੀ ਹੈ, ਤੇ ਉਹਨੂੰ ਪਤਾ ਨਾ ਲੱਗੇ ਰਾਵਣ ਮਾਮਾ ਬਣ ਗਿਆ, ਕੰਸ ਮਾਮਾ ਬਣ ਗਿਆ ਇਹ ਤਾਂ। ਠੀਕ ਹੈ ਪੰਜਾਬੀਓ, ਬਾਕੀ ਮੈਂ ਸਭ ਮੈਂ ਨਹੀਂ ਕਹਿ ਰਿਹਾ, ਇਹ ਜਸਵੀਰ ਜਸਪ੍ਰੀਤ ਸਿੰਘ ਵੀਰ ਕਹਿ ਰਿਹਾ। ਤੇ ਤੁਸੀਂ ਨਾ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕੁਐਸਟ ਹੈ, ਇਹ ਚੈਨਲ ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਪਹਿਲਾਂ ਦਿਖਾਉਂਦੇ ਆ ਤੁਹਾਨੂੰ ਪਰੀ ਦੀ ਤੌਰ ਦੇ ਆਸ਼ਿਕ ਦੀ ਵੀਡੀਓ, ਕਰੋ ਚੈੱਕ ਵੀਡੀਓ।
ਸੁੰਨੀਆਂ ਗਲੀਆਂ ਵੇਖ ਕੀਰਨੇ ਪਾਵੇਂਗਾ, ਕਦ ਤੱਕ ਮਾਪੇ ਮੰਨਣਗੇ ਗੱਲ ਮੇਰੀ ਵੇ, ਹੋਰ ਕਿਸੇ ਦੀ ਹੋ ਜਾਊ ਨਾ ਜੋ ਤੇ।
ਹਾਂਜੀ ਪੰਜਾਬੀ, ਦੇਖ ਲਈ ਤੁਸੀਂ ਪਰੀ ਦੀ ਵੀਡੀਓ, ਉਹਦੇ ਆਸ਼ਿਕ ਦੀ ਵੀਡੀਓ। ਹੁਣ ਤੁਹਾਨੂੰ ਆਪਾਂ ਜਸਵੀਰ ਦੀ ਵੀਡੀਓ ਦਿਖਾਉਣ ਲੱਗੇ ਹਾਂ। ਹਾਂ, ਜਸਵੀਰ ਦੇ ਫੈਨ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬਾਕੀ ਚੈੱਕ ਵੀਡੀਓ ਕਰੋ, ਫਿਰ ਆਪਾਂ ਐਂਡ ਤੇ ਮਿਲਦੇ ਹਾਂ।
ਇਹਨੂੰ ਫੜ ਲਓ ਕੋਈ, ਇਹਨੂੰ ਫੜ ਲਓ ਓਏ, ਉਹਦਾ ਵਿਆਹ ਹੋ ਗਿਆ, ਵਿਆਹ ਹੋ ਗਿਆ, ਤੂੰ ਮਾਮਾ ਬਣ ਗਿਆ, ਐਡਾ ਢਿੱਡ ਕੱਢੀ ਖੜੀ ਆ, ਤੈਨੂੰ ਫੇਰ ਨਹੀਂ ਪਤਾ ਲੱਗਦਾ ਦੇ ਲੋਕ ਕਿਵੇਂ ਕੀਰਨੇ ਪਾਉਣ ਲੱਗ ਗਿਆ। ਵੀਰੇ, ਰੱਬ ਦਾ ਵਾਸਤਾ, ਤੂੰ ਗਲਤ ਕਦਮ ਚੱਕ ਲੈ ਕੋਈ, ਚੱਕ ਲੈ, ਗਲਤ ਕਦਮ ਚੱਕ ਲੈ ਤੂੰ, ਅਸੀਂ ਤੇਰੇ ਨਾਲ ਆ। ਹੁਣ ਉਦੋਂ ਹਟੇਗਾ ਜਦੋਂ ਉਹਦੇ ਘਰ ਵਾਲੇ ਤੋਂ ਵੀ ਰਖੜੇ ਖਾ ਲਏ, ਪਹਿਲਾਂ ਉਦੋਂ ਤਾਂ ਖਾ ਕੇ ਹਟਿਆ। ਹੁਣ ਭਰੀ ਪੰਚਾਇਤ ਚ ਸਾਥੀ ਚ ਲੱਤਾਂ ਖਾਣੀਆਂ ਨੇ ਤਾਂ ਲੱਤਾਂ ਲੁੱਤਾਂ ਨਾਲ ਹੀ ਤੂੰ ਲੋਟ ਆਉਂਦਾ। ਤੂੰ ਮਾਮਾ ਬਣ ਗਿਆ, ਜਾਂ ਸੰਧਾਰਾ ਸੰਧੂਰਾ ਲੈ ਕੇ ਵਗ ਜਾ। ਮਾਮਾ ਬਣ ਗਿਆ, ਕੰਸ ਮਾਮਾ ਬਣ ਗਿਆ ਤੂੰ, ਕਿਉਂ ਕੀਰਨੇ ਪਾਈ ਜਾਂਦਾ ਹੁਣ? ਬੱਸ ਕਰ, ਜੇ ਆਹੀ ਲੱਛਣ ਕਰੀਗਾ ਤੈਨੂੰ ਹੋਰ ਵੀ ਨਹੀਂ ਮਿਲਣੀ ਹੈਗੀ, ਊਂ ਵੀ ਨਹੀਂ ਮਿਲਣੀ, ਤੇਰੇ ਲੱਛਣ ਮਾੜੇ ਨੇ।
ਹਾਂਜੀ ਪੰਜਾਬੀਓ, ਕਰ ਲਈ ਚੈੱਕ ਵੀਡੀਓ, ਕਿੱਦਾਂ ਦੀ ਲੱਗੀ ਵੀਡੀਓ ਜੀ? ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ। ਬਾਕੀ ਇੰਸਟਾਗ੍ਰਾਮ ਨੂੰ ਜਾ ਕੇ ਫੋਲੋ ਕਰ ਲਿਓ, ਉਹਦੇ ਤਾਂ ਆਪਾਂ ਬਹੁਤ ਹੀ ਘੈਂਟ ਘੈਂਟ ਅਪਡੇਟ ਅਪਲੋਡ ਕਰਦੇ ਰਹਿੰਦੇ ਚੈਨਲ ਤੇ। ਬਾਕੀ ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ J S R roast channel ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਤੇ ਬਾਕੀ ਤੁਹਾਨੂੰ ਕਿੱਦਾਂ ਦੀ ਘੈਂਟ ਵੀਡੀਓ ਲੱਗੀ ਤੇ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਿਓ। ਬਾਕੀ ਤੁਸੀਂ ਜਸਵੀਰ ਦੇ ਫੈਨ ਹੋ ਤਾਂ ਕਮੈਂਟਾਂ 'ਚ ਦੇ ਵਿਚਾਰ ਦੱਸ ਕੇ ਤੁਸੀਂ ਜ਼ਰੂਰ ਜਾਇਓ। ਠੀਕ ਹੈ ਪੰਜਾਬੀਓ, ਕਿਉਂਕਿ ਆਪਾਂ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਆਪਣੇ ਜੇਐਸਆਰ ਰੋਸਟ ਚੈਨਲ ਤੇ। ਬਾਕੀ ਆਪਾਂ ਕੋਈ ਮਿਲਦੇ ਆ ਪੰਜਾਬੀ ਨਏ ਵੀਡੀਓ ਤੇ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।